ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਿਰਜੇਕੇ ਵਿੱਚ। ਮਿਰਜੇਕੇ ਪਿੰਡ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਵੱਡਾ ਮਿੱਤਰੋ। ਜਦੋਂ ਮੁੱਦਕੀ ਤੋਂ ਤੁਸੀਂ ਫਿਰੋਜ਼ਪੁਰ ਮੋਗਾ ਰੋਡ ਟੂ ਆਉਂਦਾ ਜਿਹੜਾ, ਉਹ ਰੋਡ ਦੇ ਉੱਤੇ ਆਉਣੇ ਆ ਮਿੱਤਰੋ, ਜਿਹੜਾ ਨਿਗਾਹੇ ਨੂੰ ਸੜਕ ਜਾਂਦੀ ਆ ਜਾਂ ਬਾਘੇ ਪੁਰਾਣੇ ਨੂੰ ਸੜਕ ਨਿਕਲ ਜਾਂਦੀ ਆ, ਉਹ ਸੜਕ ਮਿੱਤਰੋ ਇਹ ਮਿਸ਼ਰੀ ਵਾਲੇ ਵਿੱਚ ਦੀ ਹੋ ਕੇ ਫਿਰ ਵੱਡਾ ਹਾਈਵੇ ਫੜਦੀ ਆ। ਇਹਨਾਂ ਪਿੰਡ ਸੜਕਾਂ ਦੇ ਉੱਤੇ ਪਿੰਡ ਆਉਂਦੇ ਆ ਲੋਹਾਮ, ਮਿਰਜੇ ਕੇ, ਵਾੜਾ ਭਾਈ ਕਾ, ਸਰਾਂ ਵਾਲੀ, ਸ਼ਹਿਜ਼ਾਦੀ, ਸ਼ਕੂਰ। ਇਹਨਾਂ ਪਿੰਡਾਂ ਦੇ ਵਿੱਚੋਂ ਦੀ ਲੰਘਦੇ ਲੰਘਾਉਂਦੇ ਤੁਸੀਂ ਗਾਂਹ ਜਾਂਦੇ ਆ ਮਿੱਤਰੋ, ਤੇ ਉਸੇ ਸੜਕ ਦੇ ਉੱਤੇ ਲੰਘਦਿਆਂ ਸਾਰ ਲੋਹਾਮ ਪਿੰਡ ਪਾਰ ਕਰਦਿਆਂ ਸਾਰ ਇੱਕ ਗੇਟ ਆਉਂਦਾ ਵਾ, ਤੇ ਉਹ ਗੇਟ ਤੋਂ ਸਿੱਧੀ ਸੜਕ ਆਉਂਦੀ ਹੈ ਮਿਰਜੇ ਕੇ ਪਿੰਡ ਦੇ ਵਿੱਚ। ਜੇ ਤੁਸੀਂ ਉਹ ਥੋੜਾ ਜਿਹਾ ਗਾਂਹ ਲੰਘ ਚੁੱਕੇ ਆ ਫਿਰ ਵੀ ਘਾਬਰਨ ਦੀ ਕੋਈ ਲੋੜ ਨਹੀਂ, ਅੱਗੇ ਜਾ ਕੇ ਵਾੜਾ ਭਾਈ ਕਾ ਪਿੰਡ ਆ ਜਾਂਦਾ ਵਾ। ਵਾੜਾ ਭਾਈ ਕੇ ਪਿੰਡ ਤੋਂ ਬਸ ਕਿਲੋਮੀਟਰ ਦੀ ਦੂਰੀ ਤੇ ਨਾਲ ਵਸਿਆ ਹੋਇਆ ਪਿੰਡ ਕੱਬਰ ਵਰਸ਼ਾ, ਸੌਰੀ ਮਿਰਜੇ ਕੀ, ਤੇ ਮਿਰਜੇ ਕੇ ਪਿੰਡ ਤੋਂ ਕੱਬਰ ਵੱਛੀ ਵਾਲੀ ਸੜਕ ਦੇ ਉੱਤੇ ਤੁਸੀਂ ਬਾਈ ਹੁਣਾਂ ਦੇ ਘਰੇ ਆਉਣਾ। ਆਓ ਕਰਦੇ ਹਾਂ ਗੱਲਾਂ ਬਾਤਾਂ। ਦੋ ਜਾਨਵਰ ਦੋਵੇਂ ਟੌਪ ਬਰੀਡ ਟੌਪ ਘਰਾਣੇ ਦੇ ਵਿੱਚ, ਇੱਕ ਵੈੜ ਦਿਖਾਉਣੀ ਹੈ ਤੁਹਾਨੂੰ ਤੇ ਇੱਕ ਮੈਂਹ ਵਿਖਾਉਣੀ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਸਿਹਤਾਂ ਸੁਣਾਓ ਪਹਿਲਾਂ ਤਾਂ ਆਪਦੀਆਂ।
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਚੜ੍ਹਦੀ ਕਲਾ ਜੀ। ਅੱਛਾ, ਆਪਾਂ ਨਾਮ ਦੱਸ ਦਈਏ ਕਿਹੜਾ ਦੀ, ਕਿੱਥੇ ਖੜੇ ਆਪਾਂ?
ਚੜ੍ਹਦੀ ਕਲਾ। ਮੇਰਾ ਨਾਮ ਨਿਰਮਲ ਸਿੰਘ ਆ ਜੀ।
ਜੀ
ਕਬਰਵੱਛਾ ਰੋਡ ਆ ਜੀ, ਤੇ ਜਿੱਥੋਂ ਮਰਜ਼ੀ ਨਿਰਮਲ ਚੱਕੀ ਵਾਲਾ ਪੁੱਛ ਕੇ ਆਇਓ।
ਜੀ ਬਾਬੀ ਮਾਲਾ ਨਿਰਮਲ ਚੱਕੀ ਵਾਲੇ ਦੇ ਨਾਂ ਦੇ ਤੌਰ ਤੇ ਜਾਣਦੇ ਆ ਸਾਰੇ ਆਪਾਂ ਨੂੰ, ਹਨਾ ਜੀ?
ਹਾਂਜੀ ਹਾਂਜੀ
ਅੱਛਾ ਅੰਕਲ ਜੀ, ਆਪਾਂ ਦੋ ਜਾਨਵਰ ਵੇਚਣੇ ਆ, ਹਨਾ ਜੀ?
ਹਾਂਜੀ
ਤੇ ਉਹ ਜਿਹੜੀ ਪਹਿਲਣ ਵੈੜ ਜਰਸੀ ਆ, ਅੱਛਾ ਬਾਬੂ, ਜਿਹੜੀ ਆ ਵੈੜ ਵੇਚਣੀ ਆਪਾਂ ਪਹਿਲਣ, ਹਨਾ, ਜਰਸੀ ਨਸਲ ਆ, ਹਨਾ ਇੱਕ, ਤੇ ਕਿੰਨਾ ਟਾਈਮ ਪਿਆ ਪਹਿਲਾਂ ਇਹਦਾ ਟਾਈਮ ਹੀ ਦੱਸ ਦਈਏ ਆਪਾਂ।
ਹਾਂਜੀ ਹਾਂਜੀ। ਇਹ ਪੱਚੀ ਕੁ ਦਿਨ ਸੂਣ ਚ ਰਹਿੰਦੇ ਆ ਜੀ।
ਪੱਚੀ ਦਿਨ ਪਏ ਬਾਕੀ ਹੈ।
ਹਾਂਜੀ
ਠੀਕ ਆ। ਉਹ ਸੋਹਣੀ ਸੁਨੱਖੀ ਬਹੁਤ ਆ, ਹਨਾ?
ਹਾਂਜੀ।
ਹੂੰ, ਤੇ ਮਤਲਬ ਪਹਿਲਾ ਸੂਆ ਹੀ ਸੂਣਾ ਇਹਨੇ, ਪਲੂਣੀ ਆ ਫਿਰ ਤਾਂ ਹਜੇ।
ਇਹਨੇ ਪਹਿਲਾ ਸੂਆ ਹੀ ਸੂਣਾ ਜੀ। ਹਾਂਜੀ।
ਠੀਕ ਆ ਬਈ, ਠੀਕ ਆ। ਤੇ ਉਹ ਦੁੱਧ ਕਿੰਨਾ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਜੀ ਸੋਲਾਂ ਸਤਾਰਾਂ ਕਿਲੋ ਦਾ ਦੇਣਾ ਚਾਹੀਦਾ ਜੀ।
ਦੇਣਾ ਚਾਹੀਦਾ ਜਿਵੇਂ ਤਿਆਰੀ ਕਰਮ ਵਾਲੀ ਨੇ ਕੀਤੀ ਹੈ ਨਾ।
ਹਾਂਜੀ, ਇਹ ਪੱਚੀ ਦਿਨ ਰਹਿੰਦੇ ਆ ਜੀ ਸੂਣ ਚ।
ਪੱਚੀ ਦਿਨ ਰਹਿ ਗਏ ਸੂਣ ਦੇ ਵਿੱਚ।
ਹਾਂ,
ਅੱਛਾ, ਇਹ ਸੀਮਨ ਬਾਈ ਤੁਹਾਨੂੰ ਦੱਸ ਦੇਵਾਂ ਡੈਨਮਾਰਕ ਦੇ ਕਿਸੇ ਦੀ ਆ। ਉਹ ਸੀਮਨ ਆ ਜਿਹੜਾ ਜਿਹੜਾ ਇਹਦੇ ਲੱਗਾ ਸੀ, ਉਹ ਵੀ ਟੀਕਾ ਬਾਈ ਨੇ ਉੱਥੇ ਬਰਾਂਡੇ 'ਚ ਰੱਖਿਆ ਸੀ, ਬਾਈ ਕਹਿੰਦਾ ਗਵਾਚ ਗਿਆ ਮੇਰੇ ਤੋਂ, ਵੀ ਆਪਾਂ ਨੂੰ ਇਹਨਾਂ ਨਹੀਂ ਕਨਫਰਮ ਜਾਣਕਾਰੀ ਨਹੀਂ ਵੀ ਹੈ ਕਿਹੜੇ ਦੀ ਆ, ਪਰ ਇੱਕ ਤੁਹਾਨੂੰ ਇੰਨੀ ਦੱਸ ਦਿੰਦਾ ਗੱਲ ਵੀ ਸੌ ਦੇ ਵਿੱਚੋਂ ਸੌ ਪ੍ਰਤੀਸ਼ਤ ਪਿਓਰ ਕੁਆਲਿਟੀ ਦੇ ਵਿੱਚ ਜਰਸੀ ਆ, ਕੋਈ ਇਹਦੇ ਵਿੱਚ ਦਸ ਪਰਸੈਂਟ ਵੀ ਕ੍ਰਾਸ ਨਹੀਂ ਹੈਗਾ, ਇਹ ਗੱਲ ਨੋਟ ਰੱਖਿਆ ਜੇ।
ਉਹ ਏ ਬੀ ਸੀ ਹੈ।
ਅੱਛਾ, ਤੇ ਦਿਨ ਪੱਚੀ ਪਏ ਆ ਹਜੇ ਹੈ, ਫਿਰ ਤਾਂ ਬਹੁਤ ਸੋਹਣੀ ਤਿਆਰੀ ਕਰ ਜੋ ਅੰਕਲ, ਹਨਾ ਜੀ?
ਪੱਚੀ ਦਿਨ ਪਏ ਆ। ਬਹੁਤ ਵਧੀਆ ਤਿਆਰੀ ਕਰੋ ਜੀ ਇਹ।
ਹੂੰ ਹੂੰ ਤੁਹਾਨੂੰ ਕਿਵੇਂ ਲੱਗਦੀ ਹੈ ਯਾਰ, ਇਹ ਰੱਖਣਾ ਚਾਹੀਦਾ ਅੰਕਲ ਘਰੇ ਮੈਂ ਦੁੱਧ ਪੀਣ ਨੂੰ ਬਾਬਾ?
ਸਾਡੇ ਪਸ਼ੂ ਜ਼ਿਆਦੇ ਆ ਜੀ, ਫਿਰ ਕੀ ਕੀਤਾ ਜਾਵੇ, ਮਜਬੂਰੀ ਆ, ਕੋਈ ਹੁਣ ਹੱਥ ਤਾਂ ਲਾਉਂਦਾ ਨਹੀਂ ਕੋਈ, ਸਾਂਭਣ ਨੂੰ ਤਿਆਰ ਨਹੀਂ ਕੋਈ, ਸੀਰੀ ਮਿਲਦਾ ਨਹੀਂ ਕੋਈ, ਬੰਦਾ ਮਿਲਦਾ ਨਹੀਂ।
ਹੂੰ, ਮਜਬੂਰੀ ਆ ਹਨਾ। ਹੂੰ, ਕੰਮ ਕਰਨਾ ਸਭ। ਹੂੰ, ਬੰਦਾ ਮਿਲਦੇ ਲੇਬਰ ਵੱਲੋਂ ਕੰਮ ਔਖਾ ਹੋਇਆ ਪਿਆ ਹਨਾ।
ਹਾਂਜੀ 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 ਹਾਂਜੀ
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ, ਹਨਾ? ਹੂੰ, ਅੱਛਾ, ਦਿਨ ਪੱਚੀ ਫਿਰ ਤਾਂ ਕਰਮ ਵਾਲੀ ਕਰ ਜੂ ਰਿਕਾਰਡ ਤੋੜ ਜੂ ਬਣਦੀ ਬਣਾਉਂਦੀ ਯਾਰ।
ਹਾਂਜੀ।
ਅੱਛਾ, ਰੇਟ ਕੀ ਰਹੂਗਾ ਬਾਪੂ ਅੱਜ ਦਾ ਇਹਦਾ?
ਰੇਟ ਜੀ ਨੱਬੇ ਹਜ਼ਾਰ ਦੀ ਦੇਣੀ ਆ ਜੀ।
ਨੱਬੇ ਹਜ਼ਾਰ ਮਾਨਤਾਨ ਕਰ ਦਿਆਂਗੇ ਵਿੱਚੋਂ।
ਹਾਂਜੀ, ਮਾਣ ਤਾਨ ਕਰ ਦਾਂਗੇ ਜੇ ਜਾਂ ਕੋਈ ਆਊਗਾ ਬੰਦਾ।
ਮੰਨ ਲਾ ਜਦੋਂ ਮੌਕੇ ਤੇ ਕੋਈ ਆਊਗਾ, ਉਹੋ ਜਿਹੀ ਗੱਲਬਾਤ ਆਪਾਂ ਕਰ ਲਾਂਗੇ, ਹਨਾ ਜੀ?
ਹਾਂਜੀ, ਕਰ ਲਾਂਗੇ ਜੀ, ਕਰ ਲਾਂਗੇ।
ਠੀਕ ਹੈ। ਲੈ ਵੀ ਮਿੱਤਰੋ, ਕੁਆਲਿਟੀ ਇੱਕ ਵਾਰੀ ਮੂੰਹ ਵਿਖਾਈ ਪੁੱਤ ਇਹਦਾ। ਮੂੰਹ ਦੇ ਵਿੱਚ, ਮੱਥੇ ਦੇ ਵਿੱਚ ਟੋਆ ਜਿਹੜਾ ਭਾਵੇਂ ਦੋ ਬਾਂਡੇ ਰੱਖ ਲਿਓ, ਜਿਵੇਂ ਆਪਾਂ ਗੁੱਤੀ ਦੇ ਵਿੱਚ ਬਾਂਡੇ ਰੱਖਦੇ ਹੁੰਦੇ ਆ ਨਾ ਮਿੱਤਰੋ, ਉਹ ਚੀਜ਼ ਇਹਦੇ ਕਰਮ ਵਾਲੀ ਦੇ ਮੱਥੇ ਦੇ ਵਿੱਚ ਆ। ਵੇਖੋ ਕਿਰਾਂ ਦੀ ਮੂੰਹ ਇਹਦਾ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੇ, ਫੇਸ ਕੁਆਲਿਟੀ ਹਰ ਪੱਖ ਆ ਜਿਹੜਾ ਵੱਛੀ ਦਾ ਕਮਾਲ ਆ ਯਾਰ, ਕਹਿਣ ਤੋਂ ਭਾਵੇਂ ਕੋਕੇ ਜੜੀ ਫਿਰਦੀ ਆ ਕਰਮ ਵਾਲੀ ਬਿਊਟੀ ਦੇ ਵਿੱਚ ਤਾਂ। ਬਾਕੀ ਪੱਚੀਆਂ ਦਿਨਾਂ ਨੂੰ ਕੀ ਕਰਦੀ ਆ, ਉਹ ਸਮੇਂ ਤੇ ਗੱਲਾਂ ਹੋ ਗਈਆਂ, ਸਾਂਭਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ਾਂ। ਅੱਛਾ, ਉਹ ਜਿਹੜੀ ਦੋ ਨੰਬਰ ਤੇ ਆਪਣੀ ਮੱਝ ਆ, ਇਹਦੇ ਬਾਰੇ ਕੀ ਡਿਟੇਲ? ਇਹ ਕਿੰਨੇ ਚਿਰ ਦੀ ਗੱਭਣ?
ਇਹਨੂੰ ਸੱਤਵੇਂ ਮਹੀਨੇ 'ਚ ਚੱਲਦੀ ਆ ਜੀ ਇਹ।
ਤੇ ਸੱਤਵਾਂ ਮਹੀਨਾ ਹੁਣ ਇਹਨੂੰ ਮਤਲਬ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ,
ਕਿੰਨੇ ਕੁ ਦਿਨ, ਕੁਝ ਕੁ ਦਿਨ ਹੀ ਬਾਕੀ ਆ ਹਨਾ ਪੂਰਾ ਹੋਣ ਦੇ ਵਿੱਚ?
ਬਸ ਆ ਥੋੜ੍ਹੇ ਦਿਨ ਹੀ ਬਾਕੀ ਆ ਪੂਰਾ ਹੋਣ 'ਚ।
ਪੂਰਾ ਹੋਣ ਦੇ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ ਹੁਣ?
ਦੁੱਧ ਇਹਦਾ ਤਿੰਨ ਕਿਲੋ ਹੋਊਗਾ ਜੀ ਹੁਣ।
ਤਿੰਨ ਕੁ ਕਿਲੋ ਇੱਕ ਟਾਈਮ ਹੀ ਮਿਲਦੀ ਕਿ ਦੋਵੇਂ ਟਾਈਮ?
ਦੋਨੇ ਟਾਈਮ ਮਿਲਦੀ ਹੈ।
ਇੱਕ ਦੋਵੇਂ ਟਾਈਮ ਹੀ ਮਿਲਦੀ ਆ ਹਜੇ।
ਹਾਂਜੀ,
ਸੀਲ ਵਾਲਾ ਪੱਖ ਤਾਂ ਬਹੁਤ ਚੰਗਾ ਫਿਰ ਮੈਂ ਦਾ ਹਨਾ, ਮਤਲਬ ਅੱਠ ਮਹੀਨੇ ਮਿਲ ਜਾਣਾ ਇਹਨੇ ਕਰਮ ਵਾਲੀ ਨੇ।
ਬਹੁਤ ਵਧੀਆ ਜੀ। ਹਾਂਜੀ ਹਾਂਜੀ,
ਹੂੰ। ਅੱਛਾ, ਮਗਰ ਇਹਦੇ ਆ ਕੱਟਾ ਆ ਗਿਆ ਹਨਾ ਜੀ?
ਮਗਰ ਕੱਟਾ ਜੀ, ਕੱਟੇ ਤੇ ਮਿਲਦੀ ਹੈ।
ਇਹ ਕੱਟੇ ਦੀ ਮਿਲਦੀ ਆ ਜੀ? ਕੱਟੇ ਦੀ ਮਿਲਦੀ, ਠੀਕ ਹੈ। ਨਹੀਂ ਮਿੱਤਰੋ, ਬਹੁਤ ਸੀਲ ਸਲੱਗ ਮੈਂ ਆ ਜੀ, ਲੰਮਾ ਸਮਾਂ ਦੁੱਧ ਦੇਣ ਵਾਲੀ। ਮੈਂ ਤਾਜੀ ਦੁੱਧ ਕਿੰਨਾ ਕੁ ਦੇਗੀ ਸੀ?
ਤਾਜੀ ਥੱਲੇ ਸੀਗਾ ਜੀ ਇਹਦੇ ਕੋਲੇ ਤੇਰਾਂ ਕੁ ਲੀਟਰ ਦੁੱਧ ਸੀਗਾ ਜੀ।
ਤੇਰਾਂ ਲੀਟਰ ਦੁੱਧ ਦੇਗੀ ਤਾਜੀ, ਕਿਆ ਬਾਤ, ਠੀਕ ਹੈ ਜੀ।
ਹਾਂ
ਲੱਤਾਂ ਥੋੜੀਆਂ ਜਿਹੀਆਂ ਵਿੰਗੀਆਂ ਕਰ ਗਈ ਮੂਹਰੀਆਂ ਹਨਾ।
ਹਾਂ, ਸਾਡੇ ਕੋਲ ਤੀਜਾ ਸੂਆ ਇਹ ਸੂਈ ਆ, ਚੌਥੇ ਸੂਏ ਨੂੰ ਸੂਣ ਵਾਲੀ ਹੈ।
ਹੁਣ ਚੌਥੇ ਸੂਏ ਲਈ ਗੱਭਣਾ, ਤੀਜਾ ਸੂਆ ਇਹ ਸੂਈ ਹੋਈ ਹੈ।
ਹਾਂਜੀ।
ਅੱਛਾ ਠੀਕ ਹੈ। ਐਂ ਫਿਰ ਜੇ ਕੋਈ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਹੈਗਾ ਬਾਪੂ?
ਨਹੀਂ ਨਹੀਂ ਜੀ, ਥਾਪੀ ਮਾਰ ਕੇ ਮਿਲੂਗੀ, ਰਿੰਗ ਕੇ ਮਿਲਦੀ ਜੇ ਅੱਧਾ ਘੰਟਾ ਵੀ ਲੇਟ ਹੋ ਜੇ ਤਾਂ।
ਠੀਕ ਆ। ਅੱਛਾ, ਡਾਟ ਪਾ ਦਿੰਦੀ ਹੈ।
ਹਾਂ,
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਹੈਗਾ ਜੀ ਪਝੱਤਰ ਹਜ਼ਾਰ ਰੁਪਇਆ।
ਪਝੱਤਰ ਹਜ਼ਾਰ ਰੁਪਈਆ, ਮਾਨਤਾਨ ਵਿੱਚ ਹੋ ਜਾਊਗਾ?
ਹੋ ਜਾਊਗਾ ਜੀ ਥੋੜ੍ਹਾ ਬਹੁਤਾ।
ਨਹੀਂ ਮਿੱਤਰੋ, ਹੁਣ ਦੋ ਚੀਜ਼ਾਂ ਤਿੰਨ ਹੀ ਮਿਲ ਜਾਣੀਆਂ ਪਝੱਤਰ ਹਜ਼ਾਰ ਦੇ ਵਿੱਚ। ਅੱਗੇ ਸੂਣ ਵਾਲੀ ਵੀ ਮਿਲ ਜਾਣੀ ਆ, ਅੱਜ ਦੁੱਧ ਮਿਲ ਜਾਣਾ, ਮੈਂਹ ਮਿਲ ਜਾਣੀ ਆ, ਆਹ ਕੱਟਾ ਮਿਲ ਜਾਣਾ। ਲੈ ਪੁੱਤ ਕੱਟਾ ਵਿਖਾਈ ਜਾਂਦਾ। ਘੱਟ ਤੋਂ ਘੱਟ ਵੀ ਬਾਜ਼ਾਰ ਦੇ ਵਿੱਚ ਕੀਮਤ ਅੱਠ ਨੌ ਹਜ਼ਾਰ ਦਾ ਕੱਟਾ, ਸੱਤ ਅੱਠ ਦਾ, ਨੌ ਦਾ ਇੱਥੇ ਜੇ ਹੈਗਾ ਵਾ, ਤੇ ਫਿਰ ਮੈਂਹ ਦੀ ਕੀਮਤ ਕਿੱਥੇ ਰਹਿ ਗਈ? ਮਾਨਤਾਨ ਵੀ ਹੋ ਜਾਣਾ ਵਿੱਚੋਂ, ਤੁਸੀਂ ਆਪ ਹੀ ਸਿਆਣੇ ਆ। ਬਾਕੀ ਗੋਲ ਨਿੱਗਰ ਠੋਸ ਮੈਂਹ ਆ ਮਿੱਤਰੋ। ਇਹ ਦੋ ਜਾਨਵਰ ਸੀਗੇ ਅੰਕਲ ਹੁਣਾਂ ਦੇ ਵਿਕਾਊ। ਆਪਾਂ ਬਾਈ ਨਿਰਮਲ ਨੰਬਰ ਦੇ ਦਈਏ ਜੀ ਇੱਕ ਵਾਰੀ?
ਹਾਂਜੀ, ਅਠਾਨਵੇਂ ਸੱਤ ਇੱਕੀ ਉੱਨੀ ਚਾਰ ਸੌ ਵੀਹ
ਹਾਂਜੀ, ਕਿੰਨਾ ਜੀ? ਅਠਾਨਵੇਂ ਸੱਤ ਇੱਕੀ ਉੱਨੀ ਚਾਰ ਸੌ ਵੀਹ, ਅਠਾਨਵੇਂ ਸੱਤ ਇੱਕੀ ਉੱਨੀ ਚਾਰ ਸੌ ਵੀਹ ਬਾਈ ਦਾ ਨੰਬਰ ਹੈ।
ਵੀਹ।
ਇਸ ਨੰਬਰ ਤੇ ਕਰਨਾ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਮਿਰਜੇ। ਹਾਂਜੀ, ਤਿਹੱਤਰ ਚਾਰ ਸੌ ਚਾਰ ਸੌ ਸੱਤ ਅਠਤਾਲੀ ਅੱਠ ਚਾਲੀ ਛਿਆਲੀ, ਇਹਨਾਂ ਨੰਬਰਾਂ ਤੇ ਰਾਬਤਾ ਕਾਇਮ ਕਰ ਲਓ, ਨੰਬਰ ਸਕਰੀਨ ਦੇ ਉੱਤੇ। ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ। ਗੱਲਬਾਤ ਲਈ, ਜਾਣਕਾਰੀ ਲਈ ਸਾਰਾ ਕੁਝ ਨੰਬਰ ਤੇ ਹੈ।